ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ? ਤਾਂ ਆਹ ਬਲਰ ਕਾਹਦੇ ਵਾਸਤੇ ਹੋ ਗਿਆ? ਕੈਮਰਾ ਕਰ ਲਿਆ ਸਾਫ। Good morning. ਤੇ ਇੱਕ ਮਿੰਟ, ਫੋਨ ਆਇਆ ਬਾਬੇ ਕਰਾਂ ਤੇ ਤੁਹਾਨੂੰ ਦੱਸਦੇ ਹਾਂ, ਚੱਲਦੇ ਹਾਂ ਬਾਈ ਤੇ ਨਾ। ਇੱਕ ਮਿੰਟ ਰੁਕੋ। ਲਓ ਜੀ, ਤੇ ਚੱਲਦੇ ਹਾਂ, ਦਿਨ ਚੜ੍ਹ ਗਿਆ ਚਿੱਟਾ ਹਨਾ ਹੁਣ। ਟਾਈਮ 5:15। ਚਲੋ ਫਿਰ ਗੇਟ ਗੂਟ ਖੋਲ ਕੇ ਫਿਰ ਦੱਸਦੇ ਹਾਂ ਤੁਹਾਨੂੰ। ਲਓ ਜੀ, ਹੁਣ ਕਰਦੇ ਹਾਂ ਗੱਲਬਾਤ ਬਾਬਿਓ ਵੀ ਆਪਣੀ ਬਾਜੀ ਹੈਗੀ ਅੱਜ, ਆਪਾਂ ਤਾਂ ਕਬੂਤਰ ਨਹੀਂ ਛੱਡਣਾ, ਠੀਕ ਆ। ਪਹਿਲੀ ਗੱਲ ਤਾਂ ਮੈਂ ਆਇਆ ਨਾ ਗੋਸ਼ੇ ਨਾਲ, ਗੋਸ਼ੇ ਦੀ ਕਬੂਤਰੀ ਸਾਂਭੀ ਆ ਘਰੇ, ਮਨਪ੍ਰੀਤ ਨੇ ਸਾਂਭ ਕੇ ਦਿੱਤੀ ਉਹਨੂੰ। ਤੇ ਆਪਣੀ ਬਾਜੀ ਹੈ ਨਹੀਂ ਤੇ ਗੋਸ਼ਾ ਕਹਿੰਦਾ ਮੇਰੇ ਨਾਲ ਚੱਲ, ਕਹਿੰਦਾ ਮੇਰੇ ਨਾਲ ਜਾਣ ਵਾਲਾ ਕੋਈ ਹੈ ਨਹੀਂ ਬੰਦਾ ਨਾ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਚੱਕਰ ਹੀ ਕੋਈ ਨਹੀਂ, ਆਪਾਂ ਚੱਲ ਵੜਾਂ, ਵਿਹਲੇ ਹੀ ਆਪਾਂ, ਕਰਨਾ ਕੀ, ਘਰੇ ਵੀ ਬਹਿਣਾ ਹੁੰਦਾ, ਤੇਰੇ ਨਾਲ ਚੱਲ ਵੜਾਂਗੇ ਨਾ, ਫਿਰ ਵੀ ਕੁਛ ਨਹੀਂ ਹੁੰਦਾ ਗਾ। ਤੇ ਬਸ ਹੁਣ ਗੋਸ਼ੇ ਨੇ ਜਾਣਾ ਬੁਢਲਾਡੇ ਵਾਲੇ, ਬੁਢਲਾਡੇ ਵਾਲੇ ਬਾਜੀ ਆ ਤੇ ਚੱਲ ਕੇ ਵੇਖਾਂਗੇ ਕੀ ਹਿਸਾਬ ਕਿਤਾਬ ਆ ਨਾ। ਤੇ ਫੋਨ ਵੀ ਆਈ ਜਾਂਦਾ, ਚਲੋ ਫਿਰ ਚੱਲਦੇ ਆਂਗੇ। ਲਓ ਬਾਬਿਓ, ਤੇ ਆ ਗਏ ਪਿੰਡ ਕਿਹੜਾ, ਬੁਢਲਾਡੇ ਵਾਲਾ, ਠੀਕ ਹੈ। ਤੇ ਆਪਣੀ ਕਬੂਤਰੀ ਵੀ ਆ ਪਈ, ਗੋਸ਼ੇ ਨਾਲ ਆਇਆ ਇੱਧਰ ਤੇ ਕਰੋ ਚੈੱਕ ਨਾ। ਤੇ ਕਬੂਤਰ ਲਗਭਗ ਮੇਰੇ ਹਿਸਾਬ ਨਾਲ ਵੀ ਰੱਬ ਤੁਹਾਡਾ ਭਲਾ ਕਰੇ, ਹੋ ਸਕਦੇ ਆ 70-80 ਕਬੂਤਰ ਮੇਰੇ ਹਿਸਾਬ ਨਾਲ ਹੋ ਸਕਦੇ ਨੇ ਉਹਦੇ ਨਾ। ਤੇ ਬਾਕੀ ਕਬੂਤਰੀ ਐਂਟਰ ਉਂਟਰ ਕਰਾਉਣੀ ਯਾਰ, ਨਾਂ ਨੂੰ ਲਿਖਾਉਣੇ ਆ, ਰੰਗ ਰੁੰਗ ਲਿਖਾਉਣੇ ਆ ਕਬੂਤਰੀ ਦਾ ਨਾ। ਤੇ ਫੇਰ ਹੀ ਵੇਹਣੇ ਕੀ ਚੱਕਰ ਆ ਨਾ। ਤੇ ਫਿਰ ਮਰਾਵਾਂ ਓਲੇ। ਟਾਈਮ 6:15 ਉੱਪੜ ਗਏ ਸੀ ਆਪਾਂ ਇੱਥੇ ਨਾ। ਤੇ ਇਕੱਠ ਵੀ ਖਾਸਾ ਹੀ ਆ। ਠੀਕ ਆ ਕੰਮ ਨਾ, ਓਕੇ ਰਿਪੋਰਟ ਹੈਗੀ। ਚਲੋ ਫਿਰ ਕੋਈ ਨਹੀਂ ਬਾਬੇ, ਤੇ ਵੇਹਣੇ ਆ ਫਿਰ। ਲੈ ਬਾਈ, ਲਿਖਾ ਦੇ ਕਬੂਤਰੀ ਆਪਣੀ ਸੁਖਵੀਰ ਮਾਨਾ ਦੇ ਨਾਂ ਤੇ। ਨਾਂ ਲਿਖਾ ਲਿਆ? ਲਿਖਾਉਣੇ ਜੇ? ਲਿਖਾ ਲਾ।
ਸੁਖਵੀਰ ਮਾਨਾ ਦੇ ਬਈ ਯਾਰ।
ਸੁਖਵੀਰ ਮਾਨਾ।
ਮੈਨੂੰ ਫੜਾ ਦੇ।
ਲੈ ਲਿਖਾ ਦੇ ਨਾਂ ਯਾਰ।
ਲੈ ਬੋਤਲ ਮੈਨੂੰ ਫੜਾ ਦੇ, ਥੱਕ ਦੇ।
ਵਜਨ ਵੱਧ ਹੈ।
ਤੇ ਪੇਟੀ ਕਾਲੀ ਕਰਦੇ, ਪੇਟੀ ਕਾਲੀ ਕਰਦੇ ਨਾਲ ਹੀ। ਪੇਟੀ ਕਾਲੀ। ਵਿੱਚ ਲਕੀਰ ਮਾਰ ਦੇ।
ਸੁਖਵੀਰ ਮਾਨਾ ਲਿਖਾ ਦੇ।
ਦੋਨੇ ਸੰਤਰੀ ਹੈ, ਗੁਲਾਬੀ ਜਿਹਾ ਕਰਦੇ।
ਬਈ ਸੰਤਰੀ ਜੀ।
ਦੋਨੇ ਮੋਢੇ।
ਲਿਖਾ ਦੇ, ਲਿਖਾ ਦੇ ਛੇਤੀ। ਮੈਂ ਸਾਈਡ ਤੇ ਖੜਦਾ, ਮੈਂ ਵਿੱਚ ਚੜਾਈ ਖੜਾ ਕੈਮਰਾ ਆ ਸਾਲਾ ਗਾਲਾਂ ਦੂੰ ਮੁੜ ਕੇ। ਲੈ ਹੋ ਗਈ ਐਂਟਰ, ਸੁਖਵੀਰ ਮਾਨਾ ਇਹਨਾਂ ਦੇ ਐਂਟਰ ਹੋ ਗਈ। ਚਲੋ ਜੀ, ਚੱਲ ਗਏ ਸਾਈਡ ਤੇ ਬਾਈ, ਸੈਟਿੰਗ ਮੂਟਿੰਗ ਕਰਕੇ ਚੱਲ ਗਏ ਤੇ ਫੇਰ ਕਰਦੇ ਹਾਂ। ਲਓ ਜੀ, ਦੇਖੋ ਇਕੱਠ ਬਾਬਿਓ, ਬਹੁਤ ਜ਼ਿਆਦਾ ਹੋਇਆ ਪਿਆ। ਕਬੂਤਰ ਘੱਟੋ ਘੱਟ ਕਹਿੰਦੇ 150-200 ਕਬੂਤਰ ਹੈ। ਚਾਰ ਚੁਫੇਰੇ ਪਹਿਲਾਂ ਚੈੱਕ ਕਰ ਲਓ, ਠੀਕ ਹੈ। ਬਹੁਤ ਕਬੂਤਰ ਆਈ ਜਾਂਦੇ, ਹਜੇ ਵੀ ਆਈ ਜਾਂਦੇ ਨਾ। 150-200 ਕਬੂਤਰ ਹੋਣਗੇ, ਆਰਾਮ ਨਾਲ ਹੋ ਜਾਣਗੇ। ਤੇ ਬਾਕੀ ਹਜੇ ਬਹੁਤ ਲਿਖੀ ਲੁਖੀ ਵੀ ਬਹੁਤ ਜਾਂਦੇ ਆ ਨਾ, ਤੇ ਕੁਛ ਕਹਿ ਨਹੀਂ ਸਕਦੇ। ਤੇ ਬਾਕੀ ਵੇਖਣੇ ਆ ਕੀ ਚੱਕਰ ਆ ਨਾ, ਕਿੰਨੇ ਕੁਛ ਹੋ ਗਏ ਇੱਧਰ ਉਸਤਾਦ ਜੀ। ਹੋਰ ਬਾਈ ਕੀ ਹਾਲ ਹੈ?
ਠੀਕ ਹੈ, ਠੀਕ ਹੈ।
ਠੀਕ ਹੈ ਹੋਰ ਬਾਈ? ਹਾਂ ਵਧੀਆ ਵਧੀਆ। ਜ਼ਿਆਦਾ ਇਕੱਠ ਆ ਬਾਬਿਓ, ਨਜਾਇਜ਼ ਕੰਮ ਹੋਇਆ ਪਿਆ। ਕਬੂਤਰ ਕਬਾਤਰ ਇਹਨਾਂ ਤੋਂ ਪੱਟੇ ਜਾਂਦੇ ਇਹਨਾਂ ਚੋਂ। ਬਸ ਕਰ ਲਿਖੀ ਜਾਂਦੇ ਆ, ਲਿਖੀ ਜਾਂਦੇ ਆ, ਆਈ ਜਾਂਦੇ ਆ, ਲਿਖੀ ਜਾਂਦੇ ਆ। ਤੇ ਟਾਈਮ ਖਾਸਾ ਲੱਗੂਗਾ ਜੇ। ਤੇ ਚਲੋ ਫੇਰ ਦਿਖਾਵਾਂਗੇ ਆਪਾਂ। ਲਓ ਜੀ, ਓਲੇ ਵੱਜਣ ਲੱਗ ਗਏ ਇੱਧਰ, ਠੀਕ ਹੈ। ਮੋਹਰਾਂ ਲੱਗੀ ਜਾਂਦੀਆਂ, ਓਲੇ ਵੱਜੀ ਜਾਂਦੇ ਆ। ਇੱਕ ਦੋ ਤੋਂ ਬਾਅਦ ਇਹਨੇ ਕਿੱਕਰ ਜੀ ਬਾਤੇ। ਲਓ ਜੀ, ਐਂ ਵੱਜੀ ਜਾਂਦੇ ਆ। ਇਹ ਲਓ ਜੀ, ਆਪਣੀ ਕਬੂਤਰੀ ਪੈਰ ਕਰੇ ਸੁੱਚੇ, ਠੀਕ ਆ। ਤੇ ਇਹਨੂੰ ਵੀ ਦਿੰਦੇ ਆ ਪਾਣੀ ਪੂਣੀ ਹਨਾ। ਵੇਖੋ ਓਲੇ ਵੱਜਦੇ। ਲਓ ਜੀ, ਇੱਥੇ ਮੋਹਰਾਂ ਲੱਗੀ ਜਾਂਦੀਆਂ ਨੇ। ਕਰ ਲਓ ਚੈੱਕ। ਅੱਛਾ ਵਿਊ ਹੈ, ਬਹੁਤ ਅੱਛਾ ਵਿਊ ਹੈ। ਲਓ ਜੀ, ਚਲੋ ਦੇਣੇ। ਲਓ ਜੀ, ਪਾਣੀ ਪੂਣੀ ਦੇਤਾ ਕਬੂਤਰੀ ਨੂੰ। ਮਾਰ ਦੇ। ਆ ਗਿਆ, ਆ ਗਿਆ, ਆ ਗਿਆ ਬਾਈ। ਸਾਈਡ ਤੇ ਮਾੜੀ ਬਾਈ ਜੀ। ਲੈ ਬਾਈ।
ਠੀਕ ਹੈ।
ਸਿਵੀਆਂ ਵਾਲਿਆ, ਸਿਵੀਆਂ ਵਾਲਾ ਮੈਂ ਖੜਾ, ਆ ਜਾ। ਲੈ ਲਾ ਦੇ ਪੰਜ ਛੇ ਮੋਹਰਾਂ ਦੇ ਇਕੱਠੀਆਂ।
ਇਹ ਆ ਲੈ, ਆ ਲੈ ਚੱਕ, ਕਿੰਨੀਆਂ ਲਾਉਣੀਆਂ ਹੋਰ?
ਠੀਕ, ਬਸ ਬਹੁਤ ਹੈ। ਲੈ ਕੁਛ ਮਾਰ ਓਲਾ। ਆ ਛੱਡ। ਇਹ ਕਿੱਥੇ ਪੈਂਦੀ ਆਪਣੀ? ਲੈ ਹੁਣ ਕਬੂਤਰੀ ਵੇਖ ਲਈ ਕਰੇ ਬਾਬੇ ਹੁਣ, ਤੇ ਫੇਰ ਹੀ ਬਹਿੰਦੇ ਹੁਣ। ਲਓ ਬਾਬਿਓ, ਤੇ ਓਲੇ ਵਾਲੇ ਵੱਜ ਗਏ ਹੁਣ, ਠੀਕ ਹੈ। ਤੇ ਅੱਧਾ ਘੰਟਾ 40 ਮਿੰਟ ਹੋ ਗਏ। ਤੇ ਫਿਰ ਦੇ ਗੋਸ਼ੇ ਵਾਲੀ ਕਬੂਤਰੀ ਜਿਹੜੀ ਆਪਣੀ ਘਰੇ ਸਾਂਭੀ ਹੈ, ਤੇ ਥੋੜੀ ਨਿਗਾਹ ਮਰਾਦਾ ਮੈਂ ਹੁਣ। ਆਹ ਆਇਆ ਕਾਲੀਆਂ ਬਗਲਾਂ, ਇੱਕ ਮਿੰਟ ਰੁਕ ਜਾਓ। ਇਹ ਇੱਥੇ ਹੀ ਫਿਰਦੀ ਹੈਗੀ। ਤੇ ਕਿਰਾਂ ਬਹਿੰਦੇ ਆ ਨਾ ਚੱਲ ਕੇ, ਲੋਟਾ ਕਿੱਥੇ ਹੈਗਾ, ਤੇ ਤੁਹਾਨੂੰ ਦਿਖਾਉਣੇ ਆ ਫਿਰ ਆਪਾਂ। ਠੀਕ ਹੈ, ਕਬੂਤਰ ਬਹੁਤ ਜ਼ਿਆਦਾ ਉੱਡੇ ਨਾ ਕਰਦੇ। ਲਓ ਜੀ, ਰੋਟੀ ਖਾਣ ਦਾ ਟਾਈਮ ਹੋ ਗਿਆ। ਕੱਲੀ ਦਾਲ ਹੀ ਹੈ, ਰੋਟੀ ਹੈ ਨਹੀਂ।
ਰੋਟੀ ਨਹੀਂ ਦਿੰਦੇ।
ਰੋਟੀ ਨਹੀਂ ਦਿੰਦੇ, ਕਹਿੰਦੇ ਦਾਲ ਖਾ ਲਓ ਕੱਲੀ, ਕਹਿੰਦੇ ਇਹੀ ਬਜੂ 200 ਦਾਲ ਹੀ ਖਾਣੀ ਕੱਲੀ। ਦਾਲ ਖਾ ਕਿਲੋ ਕਿਲੋ ਭਾਵੇਂ ਲੱਕੜ ਦਾ।
ਕਿਲੋ ਕਿਲੋ ਮਾਰਦੇ ਦਾਲ, ਆਪਾਂ ਕੰਮ ਨਿਬੇੜ ਦਿੰਦੇ ਆਪਦਾ। ਲਓ ਜੀ, ਰੋਟੀ ਰਾਟੀ ਖਾ ਕੇ ਫਿਰ ਇੱਥੇ ਆ ਗਏ ਹੁਣ। ਹੁਣ ਪੈਨੇ ਆ ਸ਼ਾਮੇ, ਠੀਕ ਆ। ਤੇ ਸਾਡੀ ਟੀਮ ਦੇ ਮੈਂਬਰ ਸਾਰੇ ਬੈਠੇ ਅੰਦਰ ਸ਼ਾਮੇ ਹੋਏ, ਕਬੂਤਰ ਵਾਤਰ ਆਪਦੇ ਵੇਖਿਆ ਜਾ ਕੇ, ਕਾਪੀ ਕੋਲ ਜਾਏ। ਹੁਣ ਬੈਠਨੇ ਆ 2 ਘੰਟੇ ਕਰਾਂ।
ਹਾਂਜੀ ਮੇਰੇ ਬਾਬਿਓ, ਮੇਰੇ ਬਾਬਿਓ, ਮੇਰੇ ਵੀਰੋ ਕਹਿਣਾ ਸੀਗਾ ਮੇਰੇ ਬਾਬਿਓ। ਲਓ ਜੀ, ਕਾਪੀ ਵਾਲੇ ਕੋਲੇ ਆਏ ਬੈਠੇ ਤੇ ਆਪਾਂ, ਤੇ ਕਬੂਤਰੀ ਆਪਣੀ ਇੱਧਰਲੀ ਸਾਈਡ ਉੱਡਦੀ ਪਰਲੀ ਸਾਈਡ ਹਨਾ ਜ਼ਿਆਦਾਤਰ ਤਾਂ। ਤੇ ਇੱਧਰ ਕਾਪੀ ਵਾਲੇ ਕੋਠੇ ਸਾਹਮਣੇ ਦੇਖ ਲਓ ਉੱਥੇ, ਤੇ ਇਕੱਠ ਹੀ ਇਕੱਠ ਹੈ ਇੱਥੇ ਦੇਖ ਲਓ ਤੁਹਾਡੇ ਸਾਹਮਣੇ ਹੈ। ਤੇ ਟਾਈਮ ਹੋ ਗਿਆ, ਰੱਬ ਤੁਹਾਡਾ ਭਲਾ ਕਰੇ, 12:34। ਤੇ ਬਾਕੀ ਹਜੇ ਪਤਾ ਨਹੀਂ ਕੀ ਬਣੂ ਅੱਜ ਕੀ ਨਹੀਂ ਬਣਦਾ ਨਾ, ਕੇਰਾਂ ਕੰਮ ਚੱਲੀ ਜਾਂਦਾ ਵਧੀਆ। ਤੇ ਕਬੂਤਰ ਕਈ ਭੱਜ ਵੀ ਗਏ, ਕਈ ਟਾਈਮ ਲਾ ਕੇ ਕੁਛ ਕੱਟੇ ਗਏ, ਕੁਛ ਬਹਿ ਗਏ ਹਨਾ। ਉਹਨਾਂ ਕਲੀਅਰ ਨਹੀਂ। 161 ਕਬੂਤਰ ਸੀ ਬਾਬਿਓ, ਸਹੀ ਗੱਲ ਆ, ਠੀਕ ਆ। ਹੁਣ ਤੁਹਾਨੂੰ ਸਹੀ ਦੱਸਦਾ ਮੈਂ, ਕਿਉਂਕਿ ਪਤਾ ਹੀ ਬਾਅਦ ਚੱਲ ਗਿਆ। 161 ਕਬੂਤਰ ਆ ਸਾਰੇ ਕੁੱਲ, ਠੀਕ ਹੈ। ਤੇ ਜਿਵੇਂ ਜਿਵੇਂ ਬਾਹਰ ਬੈਠੀ ਜਾਣਗੇ, ਕੱਟੇ ਜਾਣਗੇ, ਤੁਹਾਨੂੰ ਉਵੇਂ ਅਪਡੇਟ ਦੇਈ ਜਾਵਾਂ ਆਪਾਂ, ਠੀਕ ਆ। ਤੇ ਚਲੋ ਫਿਰ ਕੇਰਾਂ ਹੁਣ ਪੈਨੇ ਆਰਾਮ ਨਾਲ, ਕਰਾ ਛਾਂ ਨਿੰਮ ਦੀ ਵਧੀਆ। ਤੇ ਥੜਾ ਇੱਥੇ ਆਰਾਮ ਨਾਲ ਪਏ ਆ ਸਿਰ ਲਾ ਕੇ। ਤੇ ਕਬੂਤਰੀ ਸ਼ਾਮਲ ਕਰਾਉਣ ਦੀ ਲੋੜ ਪਈ ਤਾਂ ਕਰਾ ਦਿਆਂਗੇ, ਇਹ ਨਹੀਂ ਵੈਸੇ ਸ਼ਾਮ ਵਾਲੀ ਕਬੂਤਰੀ ਆਪਣੀ ਟਾਈਮ ਤਾਂ ਲੱਗ ਜਾਣੇ ਜੇ। ਬਾਕੀ ਕਾਪੀ ਵਾਲੇ ਉੱਤੇ ਉੱਤੇ ਹੀ ਖੜੇ ਇੱਥੇ, ਕਬੂਤਰੀ ਆਪਣੀ ਕਾਪੀਆਂ ਦੇ ਉੱਤੇ ਹੀ ਉੱਡਦੀ ਆ ਇਸ ਥਾਂ ਤੇ, ਬਸ ਐਂ ਉੱਤੇ ਗੇੜਾ ਪਾਉਂਦੀ ਲੰਮਾ, ਠੀਕ ਹੈ। ਤੇ ਚਲੋ ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ।
ਲਓ ਜੀ, ਆਪਣੀ ਕਬੂਤਰੀ ਵੇਖ ਲਓ, ਆ ਜਾਂਦੀ ਸਾਹਮਣੇ, ਠੀਕ ਹੈ। ਕਬੂਤਰੀ ਕਿਹੜਾ ਸੈੱਟ ਫਿਰਦੀ ਆ, ਤੇ ਉਹ ਨਿਗਾਹ ਲੰਘ ਗਈ ਸਿੱਧੀ ਬਾਰੇ ਹਨਾ। ਤੇ ਦੁਬਾਰੇ ਹੁਣ ਤਾਂ ਇੱਕ ਵਾਰ ਦਿਖਾਈ ਆ ਤੜਕੇ ਦੀ ਮੈਂ ਸਾਰੇ ਦਿਨ ਵੇਚਦੀ, ਠੀਕ ਹੈ। ਤੇ ਕਬੂਤਰੀ ਕਿਹੜਾ ਬਾਬੇ ਫਿਰਦੀ ਸੈੱਟ ਹੈ ਨਾ, ਤੇ ਬਾਕੀ ਰੱਬ ਜਾਣਦਾ ਵੀ ਕੀ ਬਣੂ ਹਨਾ। ਤੇ ਜਿਹੜਾ ਬੈਠੇ ਆ ਵੇਖੀ ਵੂਖੀ ਜਾਂਦੇ ਬਸ। ਤੇ ਹੋਰ ਆਉਣ ਲੱਗ ਗਿਆ ਛੱਪੜ ਤੇ। ਇਹ ਆ ਚੱਕ ਡੰਡਾ ਡੂਸਾ ਆਇਆ ਆਇਆ, ਪਤਾ ਕੋਈ ਨਹੀਂ, ਡਰ ਨਾ ਡਰ, ਸਿੱਧਾ ਕਿਤੇ ਜਾਂਦਾ। ਮੁੜ ਪਾ ਮੁੜ ਪਾ, ਆ ਜਾ ਆ ਜਾ ਆ ਜਾ, ਤੈਨੂੰ ਉਡੀਕੀ ਜਾਂਦੇ ਆ। ਪਿੰਜਰਾ ਕਿੱਥੇ ਆਪਣਾ? ਪਿੰਜਰਾ ਲੈ ਕੇ ਆਪਣਾ ਪਾਈ ਅੱਗੇ ਨੂੰ।
ਕਿਹੜਾ ਕਬੂਤਰ ਕਿੱਥੇ ਵੇ?
ਲਓ ਜੀ, ਜਰਾਕੇ ਪੈਂਦੇ, ਟਾਈਮ ਹੋ ਗਿਆ 3 ਤੁੰਨ ਦਾ, ਤਿੰਨ ਦਾ ਨਹੀਂ, ਤਿੰਨ ਟਾਈਮ 3 ਦੇ ਹੋਊ ਲਗਭਗ ਹਨਾ। ਤੇ ਕਬੂਤਰ 15 20 ਕੁ ਰਹਿ ਗਏ ਹਨਾ, 15 20 ਮਸਾਂ ਹੀ ਹੈਗੇ। ਤੇ ਆਪਣੀ ਕਬੂਤਰੀ ਬਾਬੇ ਫਿਰਦੀ ਜਮਾ ਤਾਂ, ਚਾਰ ਪੰਜ ਕਬੂਤਰ ਇਕੱਠੇ ਉੱਤੇ ਫਿਰਦੇ ਹੈਗੇ। ਉਹ ਤਾਂ ਫਿਰਦੇ ਜਮਾ, ਉਹ ਫਿਰਦੀ ਤਾਂ ਕਬੂਤਰੀ ਦਿਸੀ ਜਾਂਦੀ ਆ, ਉਹ ਸਾਹਮਣੇ, ਉਹ ਤਾਂ ਤੋਂ ਉਤਰੀ ਆਉਂਦੀ ਕਬੂਤਰੀ ਹਨਾ। ਤੇ ਪੂਰਾ ਰੌਲਾ ਪਈ ਜਾਂਦਾ, ਪੂਰਾ ਜਰਾਕੇ ਪੈਂਦੇ ਆ। ਉਹ ਸਾਡਾ ਫਿਰਦਾ, ਉਹ ਸਾਡਾ ਫਿਰਦਾ, ਜਰਾਕੇ ਪਏ ਪੈਂਦੇ, ਠੀਕ ਹੈ। ਟਾਈਮ ਲੱਗਿਆ ਵਾ ਕਬੂਤਰਾਂ ਦੇ ਕੀ ਤੇ ਸ਼ਾਮਲ ਤਾਂ ਹੈਗੀ ਐ। ਵੇਖੀ ਚਲੋ, ਨਜ਼ਾਰਾ ਲਈ ਚਲੋ ਬਾਜੀ ਦਾ। ਤਾਂ ਤੋਂ ਕਬੂਤਰੀ ਉਤਰੀ ਆਉਂਦੀ ਆ, ਉਹ ਤਾਂ ਤੋਂ ਉਤਰੀ ਆਉਂਦੀ ਆ। ਤੇ ਅਸੀਂ ਆਪ ਵੇਖ ਕੇ ਸ਼ਾਮਲ ਕਰਾ ਦਈਏ ਕਬੂਤਰੀ ਹਨਾ। ਲਓ ਜੀ, ਗੰਦ ਪੈ ਗਿਆ ਬਾਜੀ ਚ ਜਮਾਂ। ਕੀ ਬਣ ਗਿਆ ਚੱਕਰ?
ਸਾਡਾ ਤਾਂ ਨਾਂ
ਇਹ ਕੀ ਹਿਸਾਬ ਫਿਰ ਯਾਰ? ਚੱਲੋ ਫਿਰ। ਲਓ ਜੀ,
ਹੋਰ
ਪਤਾ ਨਹੀਂ ਕੀ ਚੱਕਰ ਬਣ ਗਿਆ। 26 ਨਹੀਂ ਕਰਤੀ ਨਾ ਓਏ, ਆਪਣਾ ਨਾਂ ਹੀ ਨਹੀਂ ਬੋਲਿਆ, ਕਮਾਲ ਹੋ ਗਈ। ਜਿਵੇਂ ਫਿਰਦੀ ਕਬੂਤਰੀ ਕੱਟਦੀ ਯਾਰ, ਨਾ ਪਵਾਵਾਂਗੇ ਜਮਾ ਪਵਾਵਾਂਗੇ ਯਾਰ, ਇਹ ਕਿਹੜੀ ਗੱਲ ਯਾਰ, ਆਪਦੀ ਮਰਜ਼ੀ ਨਾਲ 26 ਨਹੀਂ ਕਰਤੀ, ਨਾ ਦੱਸਿਆ ਨਾ ਪੁੱਛਿਆ ਕਿਸੇ ਨੂੰ। ਚੱਲ ਕੋਲ ਚੱਲ, ਕਾਪੀ ਕੋਲ ਚੱਲ, ਕਾਪੀਆਂ ਦੇ ਕੋਲ ਚੱਲ। ਰੋਕ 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 ਰੋਕ। ਤਾਂ ਨਹੀਂ ਬਾਈ ਕਿਹੜੇ ਚੜਨਾ ਹੀ ਬਣਾਵਾਂ ਜਿਹੜਾ ਤਾਂ ਜਿਹੜਾ ਧਰਮ ਵਾਲਾ ਹੁਣ। ਚਲ ਮੋੜ ਤੋਰ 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 ਚੱਲ। ਐ ਥੋੜੀ ਯਾਰ ਕਬੂਤਰ ਫਿਰਦੇ ਕੱਟੀ ਜਾਂਦੇ ਜਮਾ ਯਾਰ, ਜਿੰਨਾ ਫਿਰਦੇ ਉਹਨਾਂ ਦੇ ਕੱਟ ਤੇ, ਜਿੰਨਾ ਹੈ ਨਹੀਂ ਸੀ ਤੇ ਉਹ ਫਿਰ ਸ਼ਾਮਲ ਕਰ ਲਵੇ ਵਿੱਚ। ਇਹ ਕਿਹੜੀ ਗੱਲ ਕਿੱਧਰ ਜਾਂਦੀ ਹੈਗੀ? ਚੱਲ ਚੱਲ ਤੋਰੀ ਚੱਲ, ਪੈਣਾ ਹੀ ਰੌਲਾ ਪਈ ਯਾਰ, ਐ ਥੋੜੀ ਹੁੰਦਾਗਾ, ਫਿਰਦੇ ਕਬੂਤਰ ਕੱਟੀ ਜਾਂਦੇ ਯਾਰ। ਹਾਂ ਆਪਾਂ ਜਲੂਸ ਕੱਢਾਂਗੇ, ਆਪਾਂ ਜਲੂਸ ਕੱਢਦੇ ਆਂ, ਆਪਾਂ ਨੂੰ ਕੀ, ਆਪਣਾ ਕਿਹੜਾ ਜ਼ੋਰ ਲੱਗਣਾ। ਹਾਂ ਕਿਉਂ ਫੁੱਦੂ ਕੰਮ ਆ ਯਾਰ, ਐ ਥੋੜੀ ਹੁੰਦਾਗਾ।
ਐਂਟਰੀ ਵਾਲੀਆਂ ਬਾਜ਼ੀਆਂ ਵੱਡੀਆਂ ਨਿਬੜ ਗਈਆਂ ਤੇ ਇੱਥੇ ਬਾਜੀ ਨਿਬੜੀ ਹੈ।
ਹਾਂ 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 ਸਹੀ ਗੱਲ ਹੈ। ਤੁਹਾਡੀ ਤਾਂ ਹੁਣ ਤਗੜੀ ਹੈ ਭਰਾ, ਤੁਹਾਡੀ ਸ਼ਾਮਲ ਹੀ ਨਹੀਂ ਕਰੀ, ਹੁਣ ਕੀ ਕਰੀ ਜਾਣਾ? ਨਹੀਂ ਹੁਣ ਕਾਹਦਾ ਫੈਸਲਾ ਕਰਦੇ ਸੀ ਬਈ, ਹੁਣ ਇਹ ਕਾਹਦੇ ਫੈਸਲੇ ਗਏ? ਇਹ ਜਿਹੜਾ ਹੱਲ ਹੀ ਕੋਈ ਨਹੀਂ ਹੁਣ ਦਾ। ਕਮਾਲ ਆ ਜਮਾਂ ਪ੍ਰਧਾਨ ਯਾਰ, ਵੇਖੀ ਯਾਰ।
ਬਾਈ ਜਿਹੜੇ ਬਹਾ ਕੇ ਲੈ ਗਏ ਉਹਨਾਂ ਦਾ ਕੀ ਕਰਾਂਗੇ ਛਤਰੀਆਂ ਲਾ ਕੇ?
ਹਾਂ ਲੈ ਲੈ ਫਿਰ ਤੇ ਕਬੂਤਰ ਕੱਟ ਹੀ ਦੀ ਬਈ ਗੱਲ ਨੇ, ਜਿਹੜੇ ਬੈਠੇ ਸੀ ਤੇ ਉਹ ਸ਼ਾਮਲ ਕਰਕੇ ਸਾਂਝੀ ਕਰਤੀ ਲੈ।
ਹਾਂ,
ਇਹ ਕਿੱਧਰ ਦਾ ਹੁਣ ਟਿੱਕ ਮਾਰ ਦੀ ਕਬੂਤਰ ਪਾਲ ਕੇ ਮੇਰੇ ਕਿੱਥੇ ਫਿਰਦਾ।
ਹੁਣ ਦੂਰੀ ਟਿੱਕ ਮਾਰ ਕਰਦੇ ਆ।
ਹੁਣ ਤਾਂ ਬਈ ਟਿੱਕ ਮਾਰ ਜਿਹੜੇ ਢਿੱਗ ਪਏ ਜਿਹੜੇ।
ਹੁਣ ਤਾਂ ਜਿਹੜੇ ਰਹਿ ਗਏ ਉਹੀ ਇੱਕ ਦੋ ਰਹਿੰਦੇ ਹੋਏ, ਭਾਵੇਂ ਬੈਠ ਬੈਠ ਕੇ ਉੱਡੇ ਹੋਏ।
ਹਾਂ ਕੁਛ ਹੀ ਹੋਇਆ ਭਾਵੇਂ ਫਿਰ ਤਾਂ।
ਇੱਕ ਗੱਲ ਆ, ਐਂਟਰੀ ਵਾਲੀਆਂ ਬਾਜ਼ੀਆਂ ਨਿਬੜ ਗਈਆਂ ਤੇ ਆਪਾਂ ਤਾਂ ਲੋਕ ਬਾਹਲੇ ਤਕੜੇ ਸੀ ਐਂਟਰੀਆਂ ਤੇ ਆਪਣੇ ਫਿਰਦੇ ਆ।
ਹਾਂ
ਇਹ ਕਿੱਧਰ ਨੂੰ ਗੱਲ ਗਈ, ਗਿੱਧੇ ਮਾਰਦੇ। ਐ ਵੇਲੇ ਕਬੂਤਰ ਗਿੱਧੇ ਮਾਰਦਾ ਹੁੰਦਾ।
ਨਹੀਂ ਕੰਮ ਬਹੁਤ ਜ਼ਿਆਦਾ ਗਲਤ ਕਰਨ ਯਾਰ, ਐ ਥੋੜੀ ਹੁੰਦਾ ਗਾ। ਚਾਬੀ ਕੱਢ ਲਈ ਮੋਟਰਸਾਈਕਲ ਦੀ, ਵਿੱਚ ਨਾ ਛੱਡਦੀ ਕਿਤੇ, ਤੂੰ ਲੈ ਕੇ ਭੱਜੂਗੀ। ਬਾਈ ਪਤਾ ਗੱਲ ਕੀ ਹੋ ਗਿਆ, ਪਤਾ ਗੱਲ ਹੋ ਗਿਆ।
ਉਹ ਪ੍ਰੀਤ ਓਏ।
ਸਹੀ ਗੱਲ ਸਹੀ ਗੱਲ।
ਕਬੂਤਰ ਗਿੱਧੇ ਮਾਰ ਦਿੰਦੇ ਆ।
ਇਹ ਬਣਾ ਕੀਤਾ, ਬਣਾ ਕੀਤਾ ਇਹਨਾਂ ਨੇ। ਚਲੋ ਯਾਰ, ਕਮਾਲ ਹੀ ਜਿਵੇਂ
ਸਾਰੇ ਭੱਜ ਕੇ, ਕਬੂਤਰਾਂ ਦਾ ਨਹੀਂ ਪਤਾ ਕਿੰਨੇ ਕੋ।
ਹੁਣ ਕਾ ਟਿੱਕ ਹੋਣਗੇ ਇਹ?
ਹੁਣ ਤਾਂ ਦੂਰੇ ਡਾਤੇ।
ਤੇ ਹੁਣ ਤਾਂ ਹੱਲ ਹੀ ਕੋਣੀ ਜੀ ਦਾ।
ਜਿਹੜੇ ਸ਼ਾਂ ਕਬੂਤਰ ਯਾਰ।
ਅਸੀਂ ਕਬੂਤਰੀ ਸ਼ਾਮਲ ਕਰਾ ਕੇ ਸਾਡਾ ਲੈ ਸਾਡਾ ਵੀ ਨਹੀਂ ਪਾਇਆ।
ਸ਼ਾਮਲ ਸਾਡਾ ਸੀ, ਸਾਡਾ ਪਤਾ ਨਹੀਂ ਕਿੱਧਰ ਗਿਆ ਲੈ। ਉਹੀ ਕੱਟਦਾ, ਪਤਾ ਨਹੀਂ ਕਿੱਥੇ ਕੱਟਦਾ ਇਹਨਾਂ ਨੇ ਲੈ। ਫਿਰ ਤੇ ਹੀ ਕੱਟਦਾ ਜਮਾਂ ਲੈ, ਸਿਰ ਤੇ ਹੀ ਕੱਟਦਾ ਫਿਰਦਾ ਲੈ। ਸਹੀ ਗੱਲ ਯਾਰ। ਉਹ ਜਾਣ ਕੇ ਕਹਿੰਦਾ ਪੁਲਿਸ ਆ ਗਈ। ਉਹ
ਦੁਬਾਰੇ ਉੱਠਿਆ ਕਬੂਤਰ ਯਾਰ।
ਕਬੂਤਰ ਕਬੂਤਰ ਦੁਆਰੇ ਬੜ ਬੜ ਲੋਕ ਫੜ ਕੇ ਵੀ ਲੈ ਗਏ ਤੇ ਯਾਰ। ਬਟਨਾ ਕੀ ਹੈ ਮੋਢੇ ਮੋੜ ਦੁਆਰੇ ਯਾਰ। ਤੂੰ ਦੱਸ ਲੈ ਵੀਰੇ, ਇਹ ਹੱਲ ਕੀ ਹੈ ਭੈਣ ਚੋਦ ਹੁਣ ਲੈ। ਐ ਥੋੜੀ ਹੁੰਦਾ ਯਾਰ। ਹਾਂ, ਜਮਾਂ ਜਲੂਸ ਕੱਢਦਾ ਕੰਮ ਦਾ ਇਹਨਾਂ ਨੇ।
ਮੈਂ ਕਿਹਾ ਉਹਨਾਂ ਨੂੰ, ਮੈਂ ਕਿਹਾ ਦੋਨੇ ਪਵਾ ਦਿਓ।
ਹਾਂ,
ਮੈਂ ਕਿਹਾ
ਤੇ ਸਹੀ ਗੱਲ ਹੈ, ਜਿਹੜੀ ਗੱਲ ਹੈਗੀ ਹੈਗੀ ਹੈ।
ਦੂਰੇ ਓਹਲੇ ਮਾਰੀ ਬੈਠੇ।
ਦੂਰੇ ਉਹਲੇ ਮਾਰ ਕੇ ਲਿਖਾਏ, ਸਿੱਧੇ ਹਿਸਾਬ ਯਾਰ, ਦੂਰੇ ਉਹਲੇ ਵੱਜੇ। ਐ ਥੋੜੀ ਹੁੰਦਾ ਯਾਰ ਕੰਮ ਇਹ। ਜਲੂਸ ਕੱਢਿਆ ਪਿਆ ਹਰ ਕੰਮ ਦਾ। ਲਓ ਬਈ।
ਫੜ ਕੇ ਕੁੱਤੇ ਮਾਰਦੇ ਫਿਰਦੇ, ਕੁੱਤੇ ਮਾਰਦੇ।
ਗੱਲ ਤਾਂ ਸੁਣ ਲਓ ਯਾਰ ਉਹਦੀ। ਓ ਬਾਈ, ਇੱਕ ਮਿੰਟ ਚੁੱਪ ਕਰਕੇ ਗੱਲ ਸੁਣ ਲਓ ਯਾਰ ਉਹਦੀ।
ਲਓ ਬਾਬੇ, ਬਾਹਲਾ ਨਹੀਂ ਜਾਇਜ਼ ਰੌਲਾ ਪਈ ਜਾਂਦਾ ਹੈਗਾ। ਕੋਈ ਸਿਰਾ ਨਹੀਂ ਬਈ, ਨਾ ਮੁੱਢ ਮੋੜਦੇ ਆ, ਨਾ ਕੁਛ ਕਰਦੇ ਹੈਗੇ, ਨਾ ਵੰਡੀ ਹੈ। ਕੋਈ ਪਤਾ ਨਹੀਂ ਕਿੰਨੇ ਕਬੂਤਰ ਸ਼ਾਮਲ ਆ, ਕੀ ਕੁਛ ਹਨਾ। ਤੇ ਧੱਕਮ ਧੱਕੀ ਜਰਾਕੇ ਪਈ ਪੈਂਦੇ ਹੈਗੇ, ਧੱਕਮ ਧੱਕੀ ਹੋ ਜਾਂਦਾ ਕੰਮ ਸਾਰਾ ਕੁਛ। ਕੰਮ ਕੜੇਚ ਹੋਇਆ ਪਿਆ ਸਾਰਾ। ਕੋਈ ਹੱਲ ਨਹੀਂ ਜੀ।
ਪਿੰਡ ਤੇਰੇ ਗੈਂਗਲੈਂਡ ਬਣਿਆ।
ਹਾਂ, ਕੋਈ ਹੱਲ ਨਹੀਂ।
ਇਹਨੂੰ ਯਾਰ ਉਹ ਤਾਂ ਕਰੇ ਹੀ ਨਹੀਂ।
ਹਾਂ, ਐ ਇੱਧਰ ਤੁਰ ਜਾਂਦੇ ਪਰੇ ਨੂੰ ਸਾਰੇ।
ਉਹ ਪੈਸੇ ਲੈ
ਹੈਂ?
ਕੇ ਭੱਜ ਗਿਆ।
ਭੱਜ ਗਿਆ?
ਭੱਜ ਗਿਆ ਪੈਸੇ ਲੈ ਕੇ।
ਤੇ ਹੱਲ ਕੀ ਹੈ ਵੀਰੇ ਜੀ ਦਾ ਹੁਣ? ਆਪਾਂ ਤਾਂ ਲੈਣੀ ਹੈ।
ਤੇ ਆਪਾਂ ਲੈਣੇ ਆ ਕਬੂਤਰ।
ਆਪਾਂ ਜਾਂ ਵਿਹਲੇ ਆ, ਆਪਾਂ ਤਾਂ ਇਸ ਕੰਮ ਤੇ ਹੀ ਹੈ। ਆਪਾਂ ਤਾਂ ਕਢਾਵਾਂਗੇ। ਚਲੋ ਚਲੋ ਚਲੋ। ਇਹ ਤੇ ਪੁਲਿਸ ਨਾਲ ਤਾਂ ਹੋਰ ਇੱਥੇ ਕੀ ਹੋਊ ਬਈ ਯਾਰ, ਹੁਣ ਯਾਰ ਖੌਰੂ ਪਾਉਂਦੇ ਫਿਰਦੇ ਆ ਪਸ਼ੂਆਂ ਨੂੰ ਭੈਣ ਦੇ। ਹੱਲ ਹੀ ਕੋਈ ਨਹੀਂ ਇਹ ਚੀਜ਼ ਦਾ ਹੁਣ। ਲਓ ਬਾਬੇ, ਡੂਢ ਘੰਟਾ ਹੋ ਗਿਆ ਬਾਈ, ਕੋਈ ਫੈਸਲਾ ਨਹੀਂ ਹੋਇਆ ਇੱਥੇ, ਠੀਕ ਹੈ। ਤੇ ਲੜਾਈ ਹੋਈ ਜਾਂਦੀ ਇਕੱਲੀ, ਠੀਕ ਹੈ। ਪੂਰੇ ਜਰਾਕੇ ਪਈ ਜਾਂਦੇ, ਉਹ ਕਹਿੰਦਾ ਮੇਰਾ ਸ਼ਾਮਲ ਸੀ, ਉਹ ਮੇਰਾ ਸ਼ਾਮਲ ਸੀਗਾ। ਤੇ ਕੰਮ ਪੂਰਾ ਭਖਿਆ ਪਿਆ ਇੱਥੇ ਨਾ, ਤੇ ਜਰਾਕੇ ਹੀ ਪਈ ਤੁਰੇ ਜਾਂਦੇ ਜੀ। ਕੋਈ ਹੱਲ ਨਹੀਂ ਇਹ ਚੀਜ਼ ਦਾ ਹੁਣ। ਉਹ ਮੇਰਾ ਸ਼ਾਮਲ ਆ, ਮੇਰਾ ਸ਼ਾਮਲ ਆ, ਕੋਈ ਸਮਝ ਨਹੀਂ ਆਉਂਦੀ ਗੱਲ ਦੀ ਹੁਣ। ਤੇ ਨਾ ਗੱਲ ਸਮਝ ਆਉਂਦੀ, ਰੌਲਾ ਪਈ ਜਾਂਦਾ ਇਕੱਲਾ। ਨਹੀਂ ਬਈ, ਇਹਦਾ ਚੀਜ਼ ਦਾ ਕੋਈ ਹੱਲ ਨਹੀਂ ਹੈ। ਗਾਹ ਹੀ ਪਿਆ ਬੰਦਾ ਤਾਂ। ਨਹੀਂ ਬਾਬਾ, ਕੋਈ ਹੱਲ ਨਹੀਂ ਇਹ ਚੀਜ਼ ਦਾ। ਕੋਈ ਗੱਲ ਸਮਝ ਆਉਂਦੀ ਹੈ? ਲੈ ਰੌਲਾ ਪਈ ਜਾਂਦਾ ਕੱਲਾ ਇੱਥੇ ਯਾਰ। ਸਿੱਧਾ ਹੀ ਮੁੱਕਰ ਗਏ ਪਏ, ਕਬੂਤਰੀਆਂ ਫਿਰਦੀਆਂ ਹੀ ਕੱਟ ਕੇ ਹਟ ਗਈ ਭਰਾਵਾ।
ਉਹ ਤਾਂ ਲੈ ਕੇ ਭੱਜ ਗਿਆ ਪੈਸੇ।
ਹਾਂ, ਇਹ ਚੀਜ਼ ਦਾ ਹੱਲ ਪਤਾ ਨਹੀਂ ਹੁੰਦਾ। ਭੇਜ ਦਿਓ ਗੁਰਦੁਆਰੇ। ਚੜਾ ਦੋ। ਲਓ ਜੀ, ਕਹਿੰਦੇ ਗੁਰਦੁਆਰੇ ਪੈਸੇ ਚੜਾਉਣੇ ਹੈਗੇ ਤੇ ਆਓ ਜਾਂਦੀਆਂ ਫੌਜਾਂ ਸਾਰੀਆਂ ਤੇ ਆਪਾਂ ਮੋਟਰਸਾਈਕਲ ਤੇ ਹੈਗੇ। ਤੇ ਹੁਣ ਚੱਲਦੇ ਆਂ, ਵੇਹਣੇ ਆ ਭਰਾਵਾ, ਜਰਾਕੇ ਪਈ ਜਾਂਦੇ, ਕੋਈ ਗੱਲ ਸਮਝ ਨਹੀਂ ਆਉਂਦੀ, ਨਾ ਗੱਲ ਹੁੰਦੀ ਨਾ ਬਾਤ ਹੁੰਦੀ ਹੈਗੀ। ਤੇ ਕੰਮ ਵਿੱਚ ਰਿਹਾ ਪਿਆ ਪੂਰਾ, ਠੀਕ ਹੈ। ਤੇ ਚਲੋ ਫਿਰ ਚੱਲਦੇ ਆਂ ਕਰਾਂ ਤੇ ਵੇਹਣੇ ਹੁਣ ਕੀ ਬਣੂਗਾ ਤੇ ਦਿਖਾਉਣੇ ਤੁਹਾਨੂੰ ਵੀ।
ਲਓ ਜੀ, ਗੰਦ ਤਾਂ ਕਰਾ ਪਈ ਜਾਂਦਾ ਕਰੇ, ਪਿੰਜਰੇ ਪੇ ਚੱਕ ਲਈ ਆਪਦੇ, ਠੀਕ ਹੈ। ਤੇ ਆਪਦੇ ਕਬੂਤਰ ਕਬੂਤਰ ਫੜ ਲਈਏ। ਤੇ ਆਪਣੀ ਕਬੂਤਰੀ ਕਿੱਥੇ ਬੈਠੀ ਟੀਮ ਲਈ ਓਏ? ਉੱਥੇ ਬੈਠੀ ਆ ਹੈ। ਲੈ ਉੱਥੇ ਫਿਰ ਕਬੂਤਰੀ ਆਪਦੀ ਫੜ ਲਿਆਵਾਂਗੇ ਨਾ ਕਿਹੜਾ, ਪਿੰਜਰੇ ਚੱਕ ਲਈਏ, ਠੀਕ ਹੈ। ਜਿੰਨੇ ਬਾਬੇ ਘਰੇ ਧਰੇ ਸੀਗੇ, ਆਪਣਾ ਫੈਨ ਆ ਬਾਬਾ ਇੱਕ ਬੜਾ ਤਕੜਾ, ਠੀਕ ਹੈ। ਆਹ ਤੇਲ ਜਾ ਕੇ ਡੁੱਲੀ ਦਾ ਮੋਟਰਸਾਈਕਲ ਨਾਲ ਆਹ ਅਮੀ ਨੇ ਆਪਣਾ ਉਹ। ਚੱਲ ਚੱਲੀਏ, ਪਿੰਜਰੇ 'ਤੇ ਚੱਕ ਕੇ ਇਹਨੂੰ ਫੜਾ ਦਈਏ ਕਿਰਾ ਤੇ ਫੇਰ ਕਰਦੇ
ਤੂੰ ਖੜਾ ਨਹੀਂ ਉੱਥੇ, ਤੂੰ ਖੜਾ ਨਹੀਂ ਉੱਥੇ, ਤੂੰ ਖੜਾ ਨਹੀਂ ਉੱਥੇ, ਕਾਪੀ ਵਾਲੇ ਕੋਲੇ ਖੜਾ ਨਹੀਂ। ਤੂੰ ਮੇਰੀ ਗੱਲ ਸੁਣ, ਜਦੋਂ ਤੂੰ ਬੇਕਸੂਰ ਹੈ, ਠੀਕ ਹੈ, ਬੇਕਸੂਰ ਆ। ਪਹਿਲਾਂ ਤੂੰ ਜ਼ਿੰਮੇਵਾਰੀ ਨਾ ਲਓ,
ਹੈਂ ਬਈ ਤੁਹਾਡੇ ਨਾਲ ਲਈਆਂ ਇਹ ਮਨਪ੍ਰੀਤ ਵਰਗੇ
ਜ਼ਿੰਮੇਵਾਰੀ ਨਾ ਇਹਨੂੰ ਮੈਂ ਚਾਰ ਵਾਲੀ ਕਬੂਤਰੀ ਪਕੜਾਈ ਆ ਬੰਦੇ ਨੂੰ, ਇਹਨੇ ਆ 100 ਦਿੰਦਾ ਮੈਂ।
ਸਹੀ ਹੈ ਬਈ, ਕੰਮ ਗੰਦ ਪਿਆ ਸ਼ਰੇਆਮ। Damanpreet ਨਾਮ ਤੇ ਚੈਨਲ ਚੱਲਦਾ ਬਈ ਤੇਰਾ, ਦੇਖਦੇ ਹੁੰਦੇ ਬਲੌਗ ਤੁਹਾਡੇ।
ਹਾਂ ਬਾਈ,
ਓਏ ਇਹਨਾਂ ਨੂੰ ਤਾਂ ਬਾਹਰ
ਐਚਡੀ ਕਰ ਮਾੜੀ ਜੀ।
ਵੇਖਦੇ ਤੂੰ ਐਚਡੀ ਜਾਊ, YouTube ਤੇ ਜਾਊਗੀ, ਸਿੱਧੀ ਸਿੱਧੀ YouTube ਤੇ।
ਨਹੀਂ ਸਹੀ ਹੈ ਫਿਰ ਸਾਰੇ ਕਿਤੇ ਪਾ ਪੂਰਾ ਟਵਿੱਟਰ ਤੇ ਸੱਟ ਨਾ ਸਾਰੇ ਕਿਤੇ ਪਾ ਬਾਈ ਯਾਰ, ਇਹਨਾਂ ਨੇ ਐ ਵੰਡ ਮਾਰੀ ਆ ਸਾਡੀ।
ਹਾਂ, ਆਪਾਂ ਜਲੂਸ ਕੱਢਾਂਗੇ ਪਤਾ ਫੇਸਬੁੱਕ ਤੇ, YouTube ਤੇ
ਐਡੀ ਜ਼ਿੰਮੇਵਾਰੀ ਨਹੀਂ
ਬਣਾ ਮੁੰਡੇ ਦੇ, ਬੋਲ ਬਾਈ, ਬੋਲ ਬੋਲ।
ਬਣੀ ਹੈ ਤਾਂ।
ਚੜਦਾ ਹੀ ਨਹੀਂ ਮੈਂ।
ਸਟੇਟਮੈਂਟ ਦੋ ਮੁੰਡਿਆਂ ਦੀ ਸਟੇਟਮੈਂਟ ਲਾਏ ਇਹਨਾਂ ਦੀ ਸਾਰਿਆਂ ਨੇ।
ਬਾਈ ਲੈਬ ਹੋਇਆ ਪਿਆ।
ਨਹੀਂ ਬਈ, YouTube ਵਾਸਤੇ ਵੀਡੀਓ ਬਣੀ ਜਾਂਦੀ ਆ।
ਬਣਾ ਲੈ, ਬਣਾ ਲੈ, ਲਾਈਵ ਹੋ ਗਿਆ। ਆਏ ਬਾਈ ਕਿਵੇਂ ਆ? ਆ ਜਾ ਫਿਰ ਉਰੇ ਆ ਜਾ, ਕੋਈ ਨਹੀਂ, ਜਾਣ ਦੇ ਜਾਣ ਦੇ ਤੈਨੂੰ ਮੈਂ ਕਿਹਾ
ਉਹ ਜਾਨ ਨਹੀਂ ਦੇਣਾ ਉਹ ਬੰਦੇ ਨੂੰ, ਉਹਨੂੰ ਸ਼ਾਮਲ ਕਰਾਈ ਹੈ ਕਬੂਤਰੀ ਮੈਂ।
ਲੈ ਲਾਂਗੇ ਆਪਾਂ।
ਤਾਰੀ ਕੋਲ ਆਪਣੇ ਸਾਰੇ ਕਬੂਤਰ ਸ਼ਾਮਲ।
ਲਾਡੀ ਕਿੱਥੇ ਆ? ਲਾਡੀ ਨੂੰ ਕਹੇ ਸਾਰੇ ਲਵਾਂਗੇ ਪੈਸੇ, ਕਿਹੜਾ ਨਹੀਂ ਦਿੰਦਾ।
ਤਾਰੀ ਕੋਲ ਆ ਸ਼ਾਮਲ।
ਜਿਆਦਾ ਐਡੀ ਜ਼ਿੰਮੇਵਾਰੀ ਨਾ ਆਟੋ ਬਾਈ, ਕਿਉਂ ਉੱਠਦੇ ਐਡੀ ਐਡੀ ਜ਼ਿੰਮੇਵਾਰੀ?
ਇੱਕ ਤਾਂ 26 ਕਬੂਤਰ ਆ ਜਿਹੜੇ 26 ਹੈ ਹਨਾ, ਤੇ ਜਿਹੜੇ 10 ਆ ਜਾਂ 11 ਆ 9 ਕਬੂਤਰ ਆ, ਉਹ ਹੋਰ ਪੈਣਗੇ। ਠੀਕ ਹੈ ਜੀ।
ਸਾਡਾ ਵੀ ਸੀ ਬਾਈ।
ਨਹੀਂ ਹੁਣ ਦੁਬਾਰਾ ਹੁਣ ਕਿਹੜੀ ਛੱਡੂ? ਆ ਤੇਰਾ
ਅੱਜ ਵਾਲੇ ਕਬੂਤਰ ਦਵਾ ਦਿੱਤਾ ਇਹਨਾਂ ਨੇ।
ਲਓ ਜੀ, ਮੈਂਬਰ ਦੇ ਘਰੇ ਖੜੇ ਆ। ਕਬੂਤਰ ਜਿਹੜੇ ਸ਼ਾਮ ਵਾਲਾ 34।
ਫੋਟੋ ਕਿਹੜੀ ਖਿੱਚ ਲਓ, ਦੇਖ ਲਓ, ਪੁੱਛ ਲਓ ਕਿੱਥੇ ਫੋਟੋ ਖਿੱਚੀ ਉਹਨਾਂ ਨੇ ਵਿੱਚ, ਕਿਹੜੇ ਕਿਹੜੇ ਨਾਂ ਆ ਗਏ?
ਹੈਗਾ ਜਮਾਂ ਐਂਡ ਤੇ ਤੇਰਾ ਹੀ ਆ। ਸਤਨਾਮ ਓਏ।
ਉਹ ਹੈਗਾ
ਗਿਆਨੀ ਨਾ ਬੋਲਦੇ, ਸਾਰਿਆਂ ਦੇ ਨਾਂ ਬੋਲਦੇ।
ਦੇਖੀ ਸੁਖਵੀਰ ਵੇਖ।
ਨਾ ਹੀ ਬੋਲਦੇ।
ਗਰੁੱਪ 'ਚ ਪਾ ਦੇ।
ਨਾ ਬੋਲੀ ਉੱਚੀ ਉੱਚੀ।
ਗਰੁੱਪ 'ਚ ਪਾ ਦੇ, ਆਪੇ ਦੇਖ ਲੈਣਗੇ।
ਇਹ ਜੀ ਅੱਧੇ ਨਹੀਂ ਆ, ਇੱਧਰ ਨਾਲ ਹੋ ਗਏ
ਗਰੁੱਪ 'ਚ ਪਾ ਦੇ ਬਾਈ, ਗਰੁੱਪ 'ਚ।
ਮੰਨਾ ਤੇ ਹੁਣ ਜੀਤ ਭੁੱਚੋ, ਗੁਰਜੀਤ ਥਾਂਦੇਵਾਲਾ, ਵਕੀਲ ਜੱਗਾ ਦਿਉਣ, ਰਾਮ ਮਹਿਮਾ ਨਵੀਂ ਕੋਟਲੀ, ਮਣੀ ਭਲਾਈਆਣਾ, ਫੌਜੀ ਗੋਬਿੰਦਪੁਰਾ, ਘੁੱਗੀ ਦਿਉਣ, ਅਰਮਾਨ ਸਿੰਘ ਗੋਰਾ ਆਨੰਦਗੜ੍ਹ, ਕੁਲਜੀਤ ਵਿਰਕ ਫੌਜੀ ਬਠਿੰਡਾ, ਮੱਖਣ ਸੇਮਾ, ਗੱਗੂ ਬਠਿੰਡਾ, ਆ ਜੱਸਾ ਜੰਗੀਆਣਾ, ਜਰਨੈਲ ਭੁੱਚੋ, ਸ਼ੇਰੀ ਦਿਉਣ, ਨੰਬਰਦਾਰ ਬੀਬੀ ਵਾਲਾ ਤੇ ਆ ਕੇਕਾ ਚੰਨੂ ਨਛੱਤਰ ਮੋੜ, ਗੁਰਪ੍ਰੀਤ ਦਿਉਣ, ਗੋਰਾ ਬਾਬਾ ਦਿਉਣ, ਜੱਗਾ ਸਾਹਿਬ ਚੰਦ। ਆ ਲਿਖਦੇ ਨੇ ਬਈ, ਇੱਕ ਮਣੀ ਆ, ਇੱਕ ਕੁਲਵਿੰਦਰ ਆ, ਇੱਕ ਬੱਬੀ ਮਣੀ ਆ, ਚਾਰ ਪੰਜ ਕਬੂਤਰ ਹੋਰ, ਉਹਨਾਂ ਦੀ ਫੋਟੋ ਨਹੀਂ ਆਈ।
ਕੀ ਆ ਮਤਲਬ ਵਿੱਚ ਇਹਦੇ ਵੀ
ਬੱਬੀ ਮਣੀ ਹੈ।
ਯਾਰ ਨਹੀਂ, ਉਹੀ ਤਾਂ ਗੱਲ ਆ, ਨਾ ਇਹ 'ਚ ਵੀ ਨਹੀਂ ਬੋਲਿਆ ਯਾਰ ਭੈਣ ਚੋਦ ਦਾ। ਲਓ ਜੀ, ਪੈਸੇ ਪੁੱਛਦੇ ਆਪਾਂ ਨੂੰ ਕਿਹੜੇ ਦੇਣੇ ਸੀ, ਪੈਸੇ ਵੀ ਮੁੱਕਰ ਗਏ, ਆਪਣਾ ਨਾਮ ਹੀ ਨਹੀਂ ਪਾਇਆ ਲਿਸਟ 'ਚ। ਤੇ ਹੁਣ ਚੱਲਦੇ ਆ ਘਰੇ ਪਿੰਜਰਾ ਚੱਕ ਕੇ। ਆ ਬਾਬੇ ਘਰੇ ਪਿੰਜਰਾ ਸੀਗਾ, ਇਹ ਬਾਬਾ ਆਪਣੀ ਵੀਡੀਓ ਵੂਡੀਓ ਬਹੁਤ ਵੇਖਦਾ ਨਾ। ਤੇ ਚੱਲਦੇ ਆ ਬਾ ਘਰੇ ਆਪਾਂ, ਠੀਕ ਆ ਹੁਣ। ਲਓ ਜੀ, ਚੱਲਦੇ ਹੁਣ ਘਰੇ, ਜਿੱਤ ਕੇ ਬਾਜੀ ਹਾਰ ਕੇ ਚੱਲਦੇ ਆ। ਤੇ ਬਸ ਦੋ ਘਰੇ ਚੱਲੀ ਕਰਾਉਣਾ। ਲਓ ਜੀ, ਰੈਕੀ ਆ ਗਈ ਤੇ ਗੋਲ ਗੱਪੇ ਖਾ ਲਈਏ ਮੁੰਡਿਆ, ਥੱਕੇ ਪਏ ਆ, ਬਾਜ਼ੀਆਂ ਬੂਜ਼ੀਆਂ ਕਾਹਦੀਆਂ। ਗੋਲ ਗੱਪੇ ਖਾ ਕੇ ਚੱਲਦੇ ਆ ਘਰੇ ਫਿਰ। ਲਓ ਜੀ, ਆ ਗਏ ਇੱਕ ਵਾਰ ਤਾਂ ਹੈ ਯਾਰ, ਕੋਈ ਨਹੀਂ। ਤੇ ਪਿੰਜਰਾ ਫੇਰ ਵਿਹਲਾ ਲਿਆਏ, ਜਿੱਤਿਆ ਜੀ ਬਾਜੀ, ਹੁਣ ਨਹੀਂ ਹਾਰਦੇ ਕਦੇ ਵੀ। ਅੱਜ ਤਾਂ ਪੈਸਾ ਹੀ ਪੈਸਾ ਹੋ ਗਿਆ ਸਾਡੇ ਕੋਲੇ। ਨਹੀਂ ਭਾਈ ਦਾ ਤੂੰਬਾ ਨਾ ਇਹਦਾ ਇਹ ਹੈ, ਲੈ ਕੇ ਹੀ ਬਹਿ ਗਿਆ ਆਪਾਂ, ਨੱਕੂ ਹੀ ਲੈ ਕੇ ਬਹਿ ਗਏ। ਇਹਨਾਂ ਨੇ ਕਰੀ ਉਹ ਦਾਨ ਸਿੰਘ ਵਾਲੀ ਆਪਣਾ ਵੀਡੀਓ ਪਾ ਕੇ। ਜਿੱਤ ਕੇ ਹਾਰ ਗਏ ਯਾਰ। ਚੱਲ ਕੋਈ ਨਹੀਂ, ਫੇਰ ਵੇਖਾਂ ਘਰੇ।
ਹਾਂਜੀ ਮੇਰੇ ਵੀਰੋ, ਤੇ ਕੀ ਹਾਲ ਚਾਲ ਸਾਰਿਆਂ ਦਾ? ਲਓ ਜੀ, ਕਰ ਦਈਏ ਵੀਡੀਓ ਦੀ ਐਂਡਿੰਗ ਆਪਾਂ ਕੱਲ੍ਹ ਵਾਲੀ ਦੀ, ਆਪਣੀ ਬਾਜੀ ਵਾਲੀ ਦੀ। ਤੇ ਨਾਲੇ ਤੁਹਾਨੂੰ ਬਾਬੇ ਦੱਸਦੇ ਆ ਹਨਾ ਵੀ ਕੀ ਚੱਕਰ ਬਣਿਆ ਸੀਗਾ, ਕੀ ਨਹੀਂ ਬਣਿਆ। ਸਭ ਤੋਂ ਪਹਿਲਾਂ ਚੱਲਦੇ ਹਾਂ ਕੋਠੇ ਤੇ, ਨਾਲੇ ਉੱਥੇ ਵੀਡੀਓ ਪੈ ਜੂ ਆਪਣੀ ਨਾ। ਤੇ ਤੁਹਾਨੂੰ ਚੱਲ ਕੇ ਦੱਸਦੇ ਹਾਂ ਕੋਠੇ ਤੇ ਕੀ ਚੱਕਰ ਬਣਿਆ, ਕੀ ਬਣਿਆ ਸੀ। ਲਓ ਜੀ, ਹੁਣ ਸੁਣੋ ਸਭ ਤੋਂ ਪਹਿਲਾਂ ਵੀ ਕੀ ਚੱਕਰ ਬਣਿਆ। ਜੇ ਕੋਈ ਕੈਮਰਾ ਸਾਫ਼ ਕਰ ਲਈਏ ਮਾੜਾ ਜਿਹਾ ਨਾ। ਤੇ ਫੋਟੋ ਫੋਟੋ ਖਿੱਚੀ ਗਈ। ਹਾਂਜੀ, ਤੇ ਇਹ ਬਾਬੇ ਚੱਕਰ ਪਤਾ ਕਦੋਂ ਬਣਿਆ, ਕਿਵੇਂ ਬਣਿਆ, ਕਿਹੜੀ ਗੱਲ ਤੋਂ ਬਣਿਆ ਨਾ। ਟਾਈਮ ਸੀਗਾ ਉਦੋਂ 4 ਕੁ ਦਾ, 4 ਦਾ ਟਾਈਮ ਸੀ ਤੇ ਕਬੂਤਰ ਫਿਰਦੇ 15 ਕੁ, ਠੀਕ ਆ, ਸਾਰੇ ਵੀ 15 ਕਬੂਤਰ ਫਿਰਦੇ ਸੀ, ਵਿੱਚ ਆਪਣੀ ਕਬੂਤਰੀ ਵੀ ਸ਼ਾਮਲ ਸੀ, ਠੀਕ ਆ। ਤੇ ਇਹ ਕਹਿੰਦੇ ਅੱਗੇ ਪੁਲਿਸ ਆ ਗਈ, ਪੁਲਿਸ ਆ ਗਈ, ਵੀ ਥੱਲੇ ਬੰਦੇ ਨੂੰ ਸਾਰੇ ਖੜਨੇ ਆ। ਟਾਈਮ 4 ਦਾ ਟਾਈਮ ਸੀ ਨਾ ਬਈ ਯਾਰ, ਹਨਾ। ਤੇ ਅੱਗੇ ਪੁਲਿਸ ਆ ਗਈ, ਪੁਲਿਸ ਆ ਗਈ, ਪੁਲਿਸ ਦਾ ਨਾਂ ਲੈ ਕੇ ਤੇ ਸਾਰਿਆਂ ਨੂੰ ਦਵਾ ਲਿੱਤਾ ਨਾਲ ਤਾਂ, ਤੇ ਨਾਲੇ ਆਪ ਵੀ ਭੱਜ ਗਏ। ਆਪ ਜਾ ਕੇ ਚੜ੍ਹ ਕੇ ਕੋਠੀ ਤੇ ਹੋਰ ਕਿਤੇ ਹੈ ਤੇ ਦੂਜੇ ਥੱਲੇ ਉਹ ਚੱਲ ਵੀ ਜਦੋਂ ਪੁਲਿਸ ਆ ਗਈ ਸਾਈਡ ਤੇ ਅੱਡੋ ਅੱਡ ਹੋ ਜਾਓ, ਖਿੱਲਰ ਜਾਓ। ਜੋ ਖਿੱਲਰ ਗਏ ਤੇ ਮੁੜ ਕੇ ਉੱਥੇ ਕੋਠੇ ਜਾ ਕੇ ਚੜ੍ਹ ਕੇ ਇਹ ਕਹਿੰਦੇ ਅੱਗੇ ਵੀ 26 'ਚ ਬਾਜੀ ਵੰਡਤੀ। ਉਹ 26 'ਚ ਬਾਜੀ ਐਂ ਕਿ ਵੰਡਤੀ, ਕਬੂਤਰ 10 15 ਫਿਰਦੇ ਆ, 26 'ਚ ਕਿਹੜੇ ਹਿਸਾਬ ਨਾਲ ਵੰਡੀ ਗਈ, ਹਨਾ। ਆਲਾ ਪੁੱਛ ਤਾਂ ਹੈਗਾ ਹੀ ਆ, ਇਹ 'ਚ ਕੀ ਸ਼ੱਕ ਆ ਕੋਈ, ਹਨਾ। ਇਹ ਕੋਲ ਆਪ ਕਬੂਤਰੀ ਆਪਣੀ ਫਿਰਦੀ ਹੈ ਨਹੀਂ। ਤੇ ਇੱਕ 26 'ਚ ਐਂ ਵੰਡਤੀ, ਜਦੋਂ ਚੱਲ ਕੇ 26 ਵੰਡਤੀ, ਨਾ ਲਿਸਟ ਪਾਈ ਨਾ, ਜਿਹੜੇ ਤਾਂ ਕਬੂਤਰ ਬਾਬੇ ਫਿਰਦੇ ਸੀ ਉਹ ਤਾਂ ਇਹਨਾਂ ਨੇ ਕੱਟਤੇ, ਜਿਹੜੇ ਕੱਟੇ ਸੀਗੇ ਆਪਦੇ ਲਿਹਾਜ਼ੀਆਂ ਲੁਹਾਜ਼ੀਆਂ ਦੇ ਉਹ ਕਰਤੇ ਨੇ ਵਿੱਚ ਸ਼ਾਮਲ, ਤੇ ਇਹਨਾਂ ਨੇ 26 ਕਬੂਤਰ ਕਰਤੇ। ਆਪਣਾ ਵੀ ਨਾਂ ਨਹੀਂ ਪਾਇਆ, ਕਬੂਤਰੀ ਫਿਰਦੀ ਕੱਟਤੀ। ਬਹੁਤਿਆਂ ਨਾਂ ਕੱਟਤਾ, ਇਕੱਲੇ ਆਪਣਾ ਨਹੀਂ, ਬਾਹਲਿਆਂ ਦਾ ਕੱਟਤਾ ਨਾਂ ਇਹਨਾਂ ਨੇ। ਤੇ ਮੁੜ ਕੇ ਰੌਲਾ ਪੈਣਾ ਹੀ ਬਈ, ਤੁਸੀਂ ਬਾਕੀ ਵੀਡੀਓ ਵੇਖੀ ਹੁਣ ਕਿਵੇਂ ਕੁਲਬਲ ਕੁਲਬਲ ਹੋਈ ਗਈ ਤੇ ਭੈਣ ਲੜੋ ਲੜਾਈ, ਬੁਰਾ ਹਾਲ ਸਭ ਕੋਈ ਭੈਣ ਦੇ ਦਾ। ਤੇ ਆਪਾਂ ਨੂੰ ਤਾਂ ਹਿੱਸਾ ਕੀ ਮਿਲਣਾ, ਅੱਧੇ ਨੂੰ ਮਿਲਿਆ ਨਹੀਂ ਵੀ ਹੁਣ ਲੋਕ ਲੜੋ ਲੜਾਈ ਗਾਲੋ ਗਾਲੀ ਹੋਈ ਗਈ ਉੱਥੇ ਨਾ, ਵੀ ਮੇਰਾ ਸੀ ਬਈ, ਮੇਰਾ ਆਇਆ, ਤੁਸੀਂ ਕੱਟਤਾ ਮੇਰਾ, ਦੱਸੋ ਟਾਈਮ ਸੀ। ਨਾਲੇ ਆਪਣੀ ਕਬੂਤਰੀ ਤੇ ਇੱਕ ਵਾਰੀ ਵੀ ਟਾਈਮ ਨਹੀਂ ਲੱਗਿਆ, ਕਬੂਤਰੀ ਸਾਰਾ ਦਿਨ ਸ਼ਾਮਲ ਰਹੀ ਆ, ਠੀਕ ਹੈ। ਇੱਕ ਵਾਰੀ ਵੀ ਨਹੀਂ ਆਪਾਂ ਰਿਕਾਰਡਿੰਗ ਸੁਣੀ ਨਾ ਵੀ ਆਪਣੀ ਕਬੂਤਰੀ ਟਾਈਮ ਲਾ ਕੇ ਜਾਂ ਆਪਣੀ ਕੱਟੀ ਗਈ, ਇਹੋ ਜਿਹੀ ਗੱਲ ਹੀ ਕੋਈ ਨਹੀਂ ਹੋਈ ਸੀ। ਤੇ ਇੱਥੇ ਵੀ ਫੁੱਦੂ ਲਾ ਕੇ ਜਾਵਾਂ। ਪਹਿਲੀ ਗੱਲ ਤਾਂ ਬਈ ਜਿਹੜੀ 1200 ਵਾਲੀਆਂ ਬਾਜ਼ੀਆਂ ਹੁੰਦੀਆਂ ਨਾ ਆਪਣੀਆਂ, ਠੀਕ ਆ, ਉਹ ਨਾ ਛੱਡਿਆ ਕਰੋ ਕਦੇ ਵੀ। ਐਡੇ ਆਪਣੇ ਤੋਂ ਇੰਨੀ ਮਿਹਨਤ ਨਾਲ ਕਬੂਤਰ ਆਪਾਂ ਤਿਆਰ ਕਰਦੇ ਆ, ਵਧੀਆ ਚੰਗੇ ਕਬੂਤਰ ਹੁੰਦੇ ਆ ਨਾ, 1200 ਵਾਲੇ 'ਚ ਤਾਂ ਵੀ ਆਹ ਗੰਦ ਹੀ ਪੈਂਦਾ ਹੁੰਦਾ। ਕਲੱਬ ਵਾਲੀਆਂ ਬਾਜ਼ੀ ਛੱਡੋ, ਵਧੀਆ ਚੰਗੀਆਂ ਛੱਡ ਲਓ, ਘੱਟ ਛੱਡ ਲਓ, ਚੰਗੀਆਂ ਛੱਡ ਲਓ। ਤੇ ਇਹੋ ਜਿਹੀ ਫੁੱਦੂ ਬਾਜ਼ੀ ਛੱਡਣ 'ਚ ਕੋਈ ਫਾਇਦਾ ਨਹੀਂਗਾ, ਧੱਕੇ ਹੀ ਹੈ ਇਕੱਲੇ, ਜਿੰਨੇ ਮਰਜ਼ੀ ਖਾਈ ਜਾਓ, ਠੀਕ ਹੈ ਨਾ। ਤੇ ਲੋਕਾਂ ਦੇ ਲੋਕ ਤਾਂ 3, 3:30 ਵਜੇ ਨੂੰ ਫੋਰ ਤੇ ਜੀਪਾਂ ਲੈ ਲੈ ਜਾ ਵੜੇ ਯਾਰ। ਇਹ ਬਾਜੀ 4-5 ਵੱਜ ਕੇ ਭੈਣ ਚੋਦ ਦੀ ਨਿਬੜੀ ਨਹੀਂ, ਦੂਹਰੇ ਓਲੇ ਵੱਜੀ ਗਏ ਇਸ ਤਾਂ। 161 ਕਬੂਤਰ ਨਾ ਕਿਸੇ ਨੂੰ ਚੈੱਕ ਟਿੱਕ ਕਰਨਾ ਆਵੇ, ਨਾ ਕਿਸੇ ਦਾ ਟਾਈਮ ਲੱਗਿਆ, ਨਾ ਕੋਈ ਕੱਟਿਆ ਗਿਆ ਇਹਨਾਂ ਤੋਂ, ਤੇ ਆਪਦੇ ਬੰਦੇ ਸ਼ਾਮਲ ਕਰਕੇ ਪੈਸੇ ਦੇ ਕੇ ਤੇ ਕੰਮ ਨਿਬੇੜਿਆ ਵੀ ਚਲੋ ਬਈ ਨਿਬੜ ਗਿਆ ਬਸ ਲੈ। ਵੀ ਐਂ ਬਾਜੀ ਹੁੰਦੀ ਹੁੰਦੀ ਹੈ। ਤੇ ਫਿਰ ਅਗਲਾ ਆਖਦਾ ਸਾਡੀ ਵੀਡੀਓ ਨਾ ਬਣੀ, ਤੇ ਵੀ ਵੀਡੀਓ ਨਾ ਬਣਾਈਏ ਤਾਂ ਹੋਰ ਅਸੀਂ ਕਰੀਏ ਹੁਣ? ਵੀਡੀਓ ਤਾਂ ਬਣਾਵਾਂਗੇ ਬਈ, ਵੀਡੀਓ ਨਾ ਬਣਾਈ ਸਾਡੀ, ਵੀਡੀਓ ਨਾ ਪਾ ਦੀ ਤੇ ਪਾਵਾਂਗੇ ਵੀ, ਜੇ ਗੰਦ ਪਾਉਂਗੇ ਤਾਂ ਵੀਡੀਓ ਪਊਗੀ ਨਾ ਵੀ, ਵੀਡੀਓ ਤਾਂ ਪਊ ਪਊ, ਇਹ ਤਾਂ ਸ਼ੱਕ ਹੀ ਕੋਈ ਨਹੀਂ, ਆਪਾਂ ਤਾਂ ਪਾਵਾਂਗੇ। ਭਾਵੇਂ 16 ਨੂੰ ਹੁਣ ਉੱਥੇ ਬੁਢਲਾਡੇ ਵਾਲੇ ਉੱਥੇ ਹੀ ਬਾਜੀ ਆਪਣੀ, ਠੀਕ ਹੈ, ਐਂਟਰੀ ਵਾਲੀ ਬਾਜੀ ਹੈ, ਵਧੀਆ ਕਲੱਬ ਵਾਲੀ ਬਾਜੀ ਹੈ, ਉੱਥੇ ਗੰਦ ਪੈ ਕੇ ਦਿਖਾਵੇ। ਇਹਦਾ ਚੱਕ ਕੇ ਮੇਰਾ ਹਰੇਕ ਗੰਦਾ ਪੋਸਟਰ ਬਣਾ ਲੈਂਦਾ ਯਾਰ, ਸੜਿਆ ਪੋਸਟਰ ਬਣਾ ਕੇ ਪਾ ਕੇ ਚੱਲ ਬਈ ਓਏ ਬਾਜੀ ਹੈ ਤੇ ਇਹ ਵੀ ਜਾਓ। ਪਹਿਲਾਂ ਤਾਂ ਪੈਸੇ ਵਾਲਾ ਬੰਦਾ ਹੀ ਭੱਜ ਗਿਆ ਉੱਥੋਂ ਉਹਨਾਂ ਦਾ। 1,61,000 ਰੁਪਏ ਮੈਂ ਕਿਹਾ ਵੀ ਕਿੱਥੋਂ ਆਇਆ, ਮੈਂ ਜਾਂ ਬੰਦਾ ਹੀ ਨਹੀਂ ਜਾਣਦਾ, ਵੇਖਿਆ ਨਹੀਂ ਮੈਂ ਤਾਂ ਕਿਹੋ ਜਿਹਾ, ਕੌਣ ਹੈ, ਕਿਹਨੇ ਕਰਾਈ ਹੈ।
ਬਸ ਜਮਾਂ ਗੰਦ ਪਿਆ ਯਾਰ ਇੱਥੇ ਵੀ ਭੈਣ ਨੇ ਦਾ। ਹੁਣ ਬੰਦਾ ਕੀ ਆਖੇ ਹੁਣ। ਹੁਣ ਵਾਰੀ ਵਾਰੀ ਆਉਣ ਵਾਲਾ ਵੀਡੀਓ ਚਲਾਉਣ ਦੇ ਮਾਰੇ ਆਖਦੇ ਗੰਦ ਪੈ ਗਿਆ, ਤੇ ਕਿਸੇ ਤੋਂ ਮਰਜ਼ੀ ਪੁੱਛ ਲੈ ਬੰਦਾ ਵੀ ਕੀ ਬਣਿਆ ਉੱਥੇ। ਲੋਕ ਸਾਰੇ ਪਿੱਟੀ ਕੇ ਰੌਲਾ ਪਾਈ ਗਏ ਭੈਣ ਚੋਦ, ਉੱਥੇ ਕਿਸੇ ਦੀ ਕੁਛ ਨਹੀਂ ਸੁਣੀ। ਉਧਰ ਲੈ ਕੇ 15 ਬੰਦੇ ਇੱਥੇ ਖੜ ਖੜ ਕੇ, 15 ਬੰਦੇ ਉਧਰ ਜਾ ਵੜੇ, 15 ਉਧਰ ਆਏ ਧੂਲੇ ਆਏ ਹੋਏ। 4 ਵਜੇ ਤੋਂ ਲੈ ਕੇ 7 ਵਜੇ ਤੱਕ ਆਹੀ ਕੁਛ ਚੱਲੀ ਗਿਆ ਬਈ ਯਾਰ, ਕੁਛ ਨਹੀਂ ਕੰਮ, ਠੀਕ ਹੈ। ਲੋਕ ਤਾਂ 3, 3:30 ਵਜੇ ਫੋੜ ਤੇ ਜੀਪਾਂ ਜਿੱਤ ਕੇ ਜਾ ਵੜੇ ਤੇ ਬਾਜੀ ਭੈਣ ਨਹੀਂ ਚੱਲੀ ਗਈ ਹੈਗੀ 6 ਵਜੇ ਤੱਕ। ਤੇ ਮਗਰੋਂ 6 ਵਜੇ ਟੈਕ ਕਰ, ਟੈਕ ਹੁਣ ਕਾਹਦੇ ਕਰੇਗਾ? ਲੋਕ ਤਾਂ ਕਬੂਤਰ ਫੜ ਫੜ ਲੈ ਗਏ ਲੋਕਾਂ ਦੇ। ਉਧਰ ਲੜਾਈ ਹੋ ਗਈ ਤੇ ਲੋਕਾਂ ਨੇ ਸਾਈਡ ਤੇ ਛਤਰੀਆਂ ਲਾ ਲਾ ਕਬੂਤਰ ਬਹਾ ਬਹਾ ਹੀ ਲੈ ਗਏ। ਹੁਣ ਬੰਦਾ ਹੁਣ ਕੀ ਬਣੇ, ਹਾਂ ਆਪਣੀ ਕਬੂਤਰੀ ਵੀ ਨਹੀਂ ਸਹੀ ਲੈ, ਅਸੀਂ ਵੀ ਹੁਣ ਭਾਲੀ ਵੀ ਬਥੇਰੀ ਨਹੀਂ ਤੇ ਕੀ ਕਰੀਏ ਹੁਣ, ਹੱਲ ਹੀ ਕੋਈ ਨਹੀਂ ਚੀਜ਼ ਦਾ। ਚਲੋ ਫਿਰ ਬਾਬੇ, ਵੀਡੀਓ ਦੀ ਐਂਡਿੰਗ ਕਰਨ ਲਈ ਮੈਂ ਚੱਲ ਤੁਹਾਨੂੰ ਦੱਸ ਦਈਏ ਮਾੜਾ ਮੋਟਾ ਕੀ ਚੱਕਰ ਬਣਿਆ। ਨਹੀਂ ਰੌਲੇ 'ਚ ਪਤਾ ਨਹੀਂ ਲੱਗਦਾ ਨਾ, ਆਲਾ ਹੁੰਦਾ ਵੀਡੀਓ 'ਚ ਕੀ ਬਣ ਗਿਆ ਨਾ ਯਾਰ, ਕੋਈ ਤੱਕ ਜੀ ਤਾਂ ਆਈ ਨਹੀਂ ਵੀ ਰੌਲਾ ਪਈ ਗਿਆ। ਮੈਂ ਚੱਲ ਤਾਂ ਕਰਕੇ ਵੀਡੀਓ ਦੀ ਐਂਡਿੰਗ ਕਰ ਦਈਏ, ਦੱਸ ਦਈਏ ਵੀ ਆਹ ਚੱਕਰ ਬਣਿਆ ਸੀਗਾ ਨਾ, ਵੀ ਆਹ ਗੱਲਬਾਤ ਹੋਈ ਸੀ। ਚਲੋ ਫਿਰ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ। ਤੇ ਵੇਖ ਲਿਓ ਵੀ ਚੰਗਾ ਕਿਹਨੇ ਕਰਿਆ ਤੇ ਮਾੜਾ ਕਿਹਨੇ ਕਰਿਆ, ਪਤਾ ਹੀ ਹੁੰਦੀ ਸੀ ਉਹਦਾ। ਵੈਸੇ ਤਾਂ ਵੇਖਿਆ ਜਾਵੇ ਤਾਂ ਨਾ ਵੀ ਗਲਤ ਤਾਂ ਗਲਤ ਹੀ ਹੁੰਦਾ ਨਾ। ਚਲੋ ਫਿਰ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ ਤੇ ਰੱਬ ਰਾਖਾ ਤੇ ਬਾਏ ਬਾਏ।